ਅਜਨਾਲਾ ਫਤਿਹਗੜ੍ਹ ਚੂੜੀਆਂ ਰੋਡ ਜਿਹੜੀ ਆ, ਉਹਦੇ ਉੱਤੇ ਪੰਜਾਬ ਸਰਕਾਰ ਦੀ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਜਿਹੜੀ ਪੰਜਾਬ ਨੂੰ ਹਰਿਆ ਭਰਿਆ ਬਣਾਉਣ ਦੀ ਜਿਹੜੀ ਸਕੀਮ ਹੈ, ਉਹਦੇ ਤਹਿਤ ਅਸੀਂ ਬੂਟੇ ਲਾਉਣ ਦੀ ਜਿਹੜੀ ਮੁਹਿੰਮ ਹੈ ਉਹ ਸ਼ੁਰੂ ਕੀਤੀ ਹੈ, ਕਿਉਂਕਿ ਜੁਲਾਈ ਅਗਸਤ ਦੇ ਵਿੱਚ ਬੂਟੇ ਲੱਗਦੇ ਆ, ਬਰਸਾਤ ਦੇ ਟਾਈਮ ਇਹਨਾਂ ਦਿਨਾਂ ਵਿੱਚ ਬੂਟੇ ਤੁਰ ਪੈਂਦੇ ਆ। ਔਰ ਇਸ ਸੜਕ ਦੇ ਉੱਤੇ, ਕਿਉਂਕਿ ਸੜਕ ਨਵੀਂ ਬਣੀ ਹੈ, ਕਈ ਬੂਟੇ ਸਾਡੇ ਖਰਾਬ ਹੋ ਗਏ ਸੀਗੇ। ਸੋ ਇਸ ਸੜਕ ਦੇ ਉੱਤੇ ਮੈਂ, ਮੇਰੇ ਨਾਲ ਐਸਡੀਐਮ ਸਾਹਿਬ ਨੇ, ਮੇਰੇ ਨਾਲ ਫੋਰੈਸਟ ਡਿਪਾਰਟਮੈਂਟ ਦੇ ਅਫਸਰ ਨੇ, ਇਹਨਾਂ ਦੀ ਡਿਊਟੀ ਲਾਈ ਹੈ ਕਿ ਸਾਰੀਆਂ ਸੜਕਾਂ ਜਿਹੜੀਆਂ ਅਜਨਾਲੇ ਦੀਆਂ ਉਹ ਵੀ ਭਰੀਆਂ ਜਾਣ। ਉਹਦੇ ਅਜਨਾਲੇ ਸ਼ਹਿਰ ਦੇ ਵਿੱਚ ਜਿਹੜੀ ਸਾਡੀ ਨਗਰ ਪੰਚਾਇਤ, ਉਹਦੇ ਵੱਲੋਂ ਵੀ ਅਸੀਂ ਸ਼ਹਿਰ ਦੇ ਚਾਰ ਚੁਫੇਰੇ, ਸ਼ਹਿਰ ਦੇ ਵਿੱਚ ਜਿੱਥੇ ਜਿੱਥੇ ਲੋੜ ਆ, ਪੰਜ ਹਜ਼ਾਰ ਬੂਟਾ ਜਿਹੜਾ ਉਹ ਵੀ ਲਾਵਾਂਗੇ। ਔਰ ਅਸੀਂ ਲੱਖਾਂ ਬੂਟਾ ਜਿਹੜਾ ਉਹ ਮੇਨ ਰੋਡ ਜਿਹੜੀ ਹੈ, ਏਅਰਪੋਰਟ ਰੋਡ ਜਿਹੜੀ ਸਿੱਧੀ ਰਮਦਾਸ ਜਾਂਦੀ ਹੈ, ਭਲਾ ਪਿੰਡ ਮਿਲ ਤੋਂ ਸ਼ੁਰੂ ਕਰਕੇ ਰਮਦਾਸ ਤੱਕ ਦੋਵੇਂ ਪਾਸੇ, ਅਗਲੇ ਦਿਨਾਂ ਦੇ ਵਿੱਚ ਇੱਕ ਵੱਡੀ ਮੁਹਿੰਮ ਸ਼ੁਰੂ ਕਰ ਰਹੇ ਜਿਹੜੇ ਲੱਖਾਂ ਬੂਟੇ ਲੱਗਣਗੇ। ਔਰ ਅਸੀਂ ਬੂਟੇ ਜਿਹੜੇ ਆ ਫਲਦਾਰ ਵੀ ਲਾਵਾਂਗੇ ਔਰ ਬੂਟੇ ਜਿਹੜੇ ਆ ਪਿੱਪਲ ਤੇ ਬੋਹੜ, ਖਾਸ ਤੌਰ ਤੇ ਪਿੱਪਲ, ਬੋਹੜ, ਨਿੰਮ, ਜਿਹੜੇ ਸਾਡੇ ਰਵਾਇਤੀ ਬੂਟੇ, ਜਿਹੜੇ ਸਾਡੇ ਪੁਰਾਣੇ ਬੂਟੇ ਆ, ਉਹਨਾਂ ਨੂੰ ਅਸੀਂ ਲਾਵਾਂਗੇ, ਜਿਹੜੇ ਲੌਂਗ ਟਾਈਮ ਜਿਹੜੇ ਚੱਲਣ, ਕਿਉਂਕਿ ਅੱਜ ਦੇ ਯੁੱਗ ਵਿੱਚ ਜਿਹੜਾ ਵਾਤਾਵਰਨ ਨੂੰ ਸਾਫ਼ ਸੁਥਰਾ ਰੱਖਣਾ ਉਹ ਬਹੁਤ ਜ਼ਰੂਰੀ ਹੈ। ਵਾਤਾਵਰਨ ਤਾਂ ਹੀ ਸਾਫ਼ ਸੁਥਰਾ ਰਹਿ ਸਕਦਾ ਜੇ ਅਸੀਂ ਰੁੱਖਾਂ ਨੂੰ ਲਾਈਏ ਔਰ ਪਾਲੀਏ। ਇੱਕ ਮੈਂ ਬੇਨਤੀ ਜਿਹੜੀ ਅ, ਕਿਸਾਨ ਵੀਰਾਂ ਨੂੰ ਵੀ ਕਰੂੰਗਾ ਕਿ ਸੜਕਾਂ ਦੇ ਲਾਗੇ ਜਿਹੜਾ ਜਦੋਂ ਨਾੜ ਨੂੰ ਅੱਗ ਲਾ ਦਿੰਦੇ, ਖਾਸ ਤੌਰ ਤੇ ਕਣਕ ਵਾਲੇ ਟਾਈਮ ਦੇ ਉੱਤੇ ਸਰ, ਬਹੁਤ ਬਹੁਤ ਹੀ ਦੁੱਖ ਹੁੰਦਾ। ਕਈ ਵਾਰ ਰੋਣ ਨਿਕਲ ਜਾਂਦਾ ਕਿ ਆਪਾਂ ਆਪਣੇ ਦਸ ਵੀਹ ਲੀਟਰ ਦੇ ਤੇਲ ਲਈ ਆਪਾਂ ਸੜਕ ਦੇ ਲੱਗੇ ਬੂਟੇ ਜਿਹੜੇ ਆ ਉਹ ਬਰਬਾਦ ਕਰ ਦਿੰਦੇ ਆ। ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਯਾਰ, ਬੂਟਿਆਂ ਨੂੰ ਅੱਗ ਨਾ ਲਾਓ, ਜੋ ਮਰਜ਼ੀ ਕਰੋ। ਪੰਜਾਬ ਦੇ ਵੀਹਵੀਂ ਸਦੀ ਦੇ ਸਭ ਤੋਂ ਵੱਡੇ ਰਾਈਟਰ ਸ਼ਿਵ ਕੁਮਾਰ ਬਟਾਲਵੀ ਬੂਟਿਆਂ ਬਾਰੇ ਜੋ ਕਹਿੰਦਾ, ਉਹ ਕਹਿੰਦਾ ਕਿ ਕੁਝ ਬੂਟੇ ਮੇਰੇ ਧੀਆਂ ਪੁੱਤਾਂ ਵਰਗੇ ਆ, ਕੁਝ ਮਾਂ ਪਿਓ ਵਰਗੇ ਆ। ਇੰਨੀ ਤੁਲਨਾ ਦਿੰਦਾ ਉਹ ਬੂਟੇ ਨੂੰ। ਔਰ ਇਹ ਤੁਸੀਂ ਜੇ ਬੂਟੇ ਨੂੰ ਸਾੜ ਦਿੰਦੇ ਸਰ, ਇਹ ਇਹ ਬਹੁਤ ਮਤਲਬ ਮਾੜੀ ਗੱਲ ਹੈ। ਆਪਾਂ ਨੂੰ ਬੂਟਾ ਜਿਹੜਾ ਉਹ ਬਚਾ ਕੇ ਰੱਖਣਾ ਚਾਹੀਦਾ। ਔਰ ਕਦੀ ਵੀ ਤੁਸੀਂ ਇਕੱਲਾਪਣ ਹੋਵੇ ਤੁਹਾਡਾ, ਮੈਂ ਕਈ ਵਾਰ ਆਪਣੀ ਜ਼ਿੰਦਗੀ ਤਜਰਬਾ ਕੀਤਾ, ਜਦੋਂ ਮੈਨੂੰ ਕਿਤੇ ਇਕੱਲਾਪਨ ਫੀਲ ਲੱਗੇ ਤਾਂ ਮੈਂ ਬੂਟੇ ਦੇ ਥੱਲੇ ਜਾ ਕੇ ਬਹਿ ਜਾਂਦਾ ਤੇ ਮੈਨੂੰ ਐਂ ਲੱਗਦਾ ਹੁੰਦਾ, ਫੀਲ ਹੁੰਦਾ ਕਿ ਬੂਟਾ ਮੇਰੇ ਨਾਲ ਗੱਲਾਂ ਕਰਦਾ। ਔਰ ਤੁਸੀਂ ਵੀ ਕਦੀ ਬੈਠ ਕੇ ਦੇਖਿਓ, ਬੂਟੇ ਦੇ ਥੱਲੇ ਬਹਿਣ ਦਾ ਨਜ਼ਾਰਾ ਹੀ ਇੱਕ ਵੱਖਰਾ, ਔਰ ਬੂਟਾ ਤੁਹਾਡੀ ਹਰ ਗੱਲ ਦੇ ਵਿੱਚ ਹੁੰਗਾਰਾ ਭਰਦਾ। ਸੋ ਇਹ ਮੁਹਿੰਮ ਅਸੀਂ ਅੱਜ ਅਜਨਾਲੇ ਤੋਂ ਸ਼ੁਰੂ ਕੀਤੀ ਹੈ ਔਰ ਇਹ ਅਸੀਂ ਪੰਦਰਾਂ ਅਗਸਤ ਤੱਕ ਜਿਹੜੀ ਹੈ ਸਾਰੀ ਕੰਪਲੀਟ ਕਰ ਦਿਆਂਗੇ। ਔਰ ਇਸ ਵਾਰ ਜਿਹੜੇ ਬੂਟੇ ਲੱਗਣਗੇ, ਇਹਦੀ ਮਿੰਤੀ ਇਹਦੀ ਜਿਹੜੀ ਗਿਣਤੀ ਹੈ ਉਹ ਵੀ ਮੈਂ ਤੁਹਾਨੂੰ, ਕਿਉਂਕਿ ਕੈਲਕੂਲੇਟ ਕਰ ਰਹੇ ਹਾਂ, ਸਾਰਾ ਮਿਣ ਰਹੇ ਹਾਂ ਆਪਾਂ ਇੱਕ ਅੱਧੇ।